ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਤੋਕੜ ਗੱਭਣ ਤੇ ਇੱਕ ਗੱਭਣ ਪਕਾਊਗਾ ਗਾਂ, ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ, ਠੀਕ ਹੈ ਨਾ। ਜੇ ਕਿਸੇ ਨੇ ਇਦਾਂ ਦੀ ਐਡ ਕਰਾਉਣੀ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਜੀ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਚਰਨਜੀਤ ਸਿੰਘ ਜੀ।
ਪਿੰਡ?
ਸਹਿਣਾ ਜੀ।
ਜ਼ਿਲ੍ਹਾ?
ਬਰਨਾਲਾ।
ਹਾਂਜੀ ਬਾਈ, ਪਹਿਲੀ ਵਾਰ ਦੀ ਜਾਣਕਾਰੀ ਦਿਓ ਜੀ ਆਪਣੀ।
ਪਹਿਲੀ ਵਾਰ ਇਹ ਦੁੱਧ ਦਿੰਦੀ ਸੀ, ਹੁਣ ਕਿਲੋ ਕੁ ਅਸੀਂ ਛੱਡਤੀ।
ਠੀਕ ਹੈ ਜੀ।
ਗੱਭਣ ਚੈੱਕ ਪਾਸ ਆ ਦੋ ਮਹੀਨਿਆਂ ਦੀ।
ਹਾਂਜੀ।
ਇਹ ਬਿੱਲੀ ਦਾ ਮੁੰਡਾ ਡਾਕਟਰ ਸੁੱਖਾ ਉਹਦਾ ਨੂੰ।
ਹਾਂਜੀ।
ਇੱਕ ਸੌ ਇੱਕ ਪਰਸੈਂਟ ਗੱਭਣ ਜੀ, ਤੋਂ ਮਰਜ਼ੀ ਚੈੱਕ ਕਰਵਾ ਲਓ।
ਠੀਕ ਹੈ ਜੀ। ਤੇ ਰੇਟ ਭਰਾ ਜਾਇਜ਼ ਜਮਾ ਤੋਰ ਦੋ।
ਤੇ ਰੇਟ ਇਹਦਾ ਬਾਈ ਹਜ਼ਾਰ ਰੁਪਈਆ। ਹੋਰ ਨਹੀਂ।
ਲੋ ਭਰਾ, ਉਹ ਬਾਈ ਜੇ ਚੈੱਕ ਕਰਨ ਥਣਾ ਦੁੱਧ ਆਉਂਦਾ ਹੋਊ ਮਾੜਾ ਮੋਟਾ?
ਹਾਂ, ਦੁੱਧ ਉਹਦਾ ਸਹੀ ਆ, ਥਣਾ ਵੀ ਸਹੀ ਆ।
ਬਸ ਤੁਸੀਂ ਛੱਡ ਤੇ ਡਰਾਈ ਕਰਤੀ।
ਹਾਂਜੀ ਬਾ, ਹਜੇ ਚੋ ਵੀ ਲੈਨੇ ਆ ਕਿਤੇ ਕਿਤੇ।
ਠੀਕ ਆ, ਕਿਤੇ ਕਿਤੇ ਚੋਲਣ। ਠੀਕ ਠੀਕ ਹੈ ਜੀ, ਠੀਕ।
ਹਾਂ, ਕਈ ਦਿਨਾਂ ਬਾਅਦ ਆ ਜਾ ਪੁੱਤ, ਇੱਥੇ ਖੜ ਜਾ।
ਬਸ ਇੱਥੇ ਬੰਦ ਹੋ, ਕੋਈ ਗੱਲ ਨਹੀਂ। ਠੀਕ ਹੈ ਜੀ। ਲੋ ਭਰਾ, ਤੋਰਾ ਤਾਰਾ ਤੁਹਾਡੇ ਸਾਹਮਣੇ ਆ, ਰੇਟ ਵੀ ਬਿਲਕੁਲ ਬਾਈ ਨੇ ਜਮਾਂ ਜਾਇਜ਼ ਦੱਸਿਆ। ਠੀਕ ਹੈ ਜੀ। ਹਾਂਜੀ ਬਾਈ, ਆਹ ਗਾਂ ਦੀ ਦੱਸੋ ਜੀ ਜਾਣਕਾਰੀ।
ਇਹ ਉਸਰ ਬੱਸੀ ਆ ਜੀ।
ਹਾਂਜੀ।
ਚੈੱਕ ਪਾਸ ਆ ਗਈ ਦੋ ਮਹੀਨਿਆਂ ਦੀ, ਦੋ ਤੋਂ ਉੱਪਰ ਹੀ ਆ।
ਠੀਕ ਠੀਕ ਹੈ ਜੀ।
ਤੇ ਮੂੰਹ ਦੀ ਦੁੱਗੀ ਆ ਜੀ।
ਅਹ ਥੋੜੀ ਚੈੱਕ ਕਰਾਈ, ਅਗਲਾ ਚੈੱਕ ਕਰਾ ਲਈ।
ਕਰਾ ਕੇ ਦੇਵਾਂਗੇ ਜੀ।
ਅਗਲਾ ਕਰਾ ਲਿਆ ਆਪਦੇ ਡਾਕਟਰ ਲੈ ਕੇ।
ਹਾਂਜੀ, ਜਮਾ ਤਸੱਲੀ ਕਰ ਲੈ।
ਠੀਕ ਹੈ ਜੀ।
ਅੱਜ ਹਜੇ ਭੁੱਖੀ ਖੜੀ ਆ, ਮੂੰਹੋਂ ਦੁੱਗੀ ਆ ਜੀ।
ਠੀਕ ਆ। ਹਾਂਜੀ।
ਬਸ ਇਹਦਾ ਲੈਣ ਦੇਣ ਇੱਕੋ ਹੀ ਹੋਊ ਜੀ, ਪਚਵੰਜਾ ਦੀ ਦੇਵਾਂਗੇ।
ਦੱਸੋ। ਬਸ ਹਾਂ ਜਾਂ ਨਾ?
ਹਾਂ ਜਾਂ ਨਾ।
ਲੋ ਭਰਾ, ਦੇਖ ਸਕਦੇ ਹੋ ਬੱਸੀ ਬਹੁਤ ਸੋਹਣੀ, ਕੱਦ ਬੈੱਡ ਸਕਣਾ ਕਰਮਾਂ ਵਾਲੀ ਦਾ ਵਧੀਆ। ਤੋਰ ਦੋ ਭਰਾ ਇਹਨੂੰ ਵੀ, ਇਧਰ ਨੂੰ ਤੋਰ ਦੋ ਜੀ।
ਦੋ ਦਿਨ ਨਹੀਂ।
ਲਓ ਜੀ, ਇਧਰ ਨੂੰ ਤੋਰ ਦੋ। ਲਓ ਜੀ, ਚੈੱਕ ਕਰ ਸਕਦੇ ਭਰਾ।
ਬਸ ਪੁੱਤ ਆ ਜਾ ਪੁੱਤ, ਆ ਜਾ।
ਮੋੜ ਦਿਓ ਜੀ, ਮੋੜ ਦਿਓ। ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਆ। ਲਓ ਜੀ।
ਬੱਸੀ ਬਹੁਤ ਚੰਗੀ ਗਾਂ ਦੀ ਬੱਸੀ ਹੈ ਜੀ, ਥਣਾ ਦੀ ਓਕੇ ਹੈ ਜੀ।
ਠੀਕ ਹੈ, ਠੀਕ ਹੈ ਜੀ। ਕੱਦ ਬੈੱਡ ਬਹੁਤ ਆ ਸੁੱਖ ਨਾ।
ਦੁੱਧ ਹੀ ਬਹੁਤ ਦੇਊ ਜੀ ਜੇ ਸਾਂਭ ਲਏ, ਜੇ ਇਹਦਾ ਲਹੂ ਪੂਰਾ ਕਰਕੇ ਪੂਰੀ ਸਾਂਭ ਲਏ, ਸੱਠ ਕਿਲੋ ਨੂੰ ਮੂੰਹ ਮਾਰੂਗੀ, ਇੰਨੀ ਚੰਗੀ ਹੈ ਜੀ।
ਹਾਂਜੀ, ਸਹੀ ਗੱਲ ਹੈ ਜੀ। ਕਿਉਂ ਨਸਲ ਬੋਦੀ ਬਾਦੀ ਹੈ ਨਾ।
ਸਾਰੇ ਕੁਛੋਂ ਪੂਰੀ ਹੈ ਜੀ, ਚਾਰ ਸਪੇਰਿਓਂ ਕਿਤੋਂ ਵੀ ਨਹੀਂ ਕਮੀ।
ਠੀਕ ਹੈ ਜੀ, ਠੀਕ ਹੈ ਜੀ ਭਰਾ।
ਹਾਂਜੀ,
ਜੇ ਕਿਸੇ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਨੰਬਰ ਚੱਲਦੀ ਹੈ ਬੈਕ ਸਾਈਡ।
ਇੱਕ ਹੋਰ ਗੱਭਣ ਹੈਗੀ ਜੀ ਪੂਣੀ।
ਹਾਂਜੀ, ਦੱਸੋ ਜੀ, ਦੱਸੋ।
ਹਾਂਜੀ,
ਠੀਕ ਹੈ ਜੀ। ਇਹ ਵੀ ਚੈੱਕ ਕਰਾਈਏ ਜੀ ਆਪਣੀ।
ਇਹ ਵੀ ਚੈੱਕ ਪਾਸ ਹੈ ਜੀ,
ਹਾਂਜੀ। ਇਹ ਕਿੰਨੇ ਟਾਈਮ ਦੀ ਹੈ ਜੀ?
ਸਹੀ ਡੇਢ ਮਹੀਨੇ ਦੀ ਪਾਸ ਆ ਜੀ, ਇੱਕ ਸੌ ਇੱਕ ਪਰਸੈਂਟ ਗੱਭਣ, ਚਾਹੇ ਅਗਲਾ ਅੱਧੇ ਪੈਸੇ ਦੇ ਕੇ ਲਈ, ਅੱਧੇ ਵਿੱਚ ਰੱਖ ਲੈ, ਕੋਈ ਦਿੱਕਤ ਨਹੀਂ।
ਹਾਂਜੀ। ਹਾਂਜੀ। ਤੇ ਰੇਟ?
ਰੇਟ ਦਾ ਪੱਚੀ ਹਜ਼ਾਰ ਲਵਾਂਗੇ, ਸੌ ਵੀ ਨਹੀਂ ਛੱਡਣਾ।
ਠੀਕ ਹੈ ਜੀ, ਡੇਢ ਮਹੀਨੇ ਚੈੱਕ ਕਰਾ ਲਈ ਹੈ।
ਹਾਂਜੀ,
ਠੀਕ ਹੈ ਜੀ। ਲੋ ਭਰਾ, ਤੋਰ ਦੋ ਭਰਾ ਨੂੰ ਮਾੜਾ ਜਿਹਾ।
ਤੋਰ ਦਿੰਦੇ ਜੀ।
ਬਾਈ ਦੇ ਬਿਲਕੁਲ ਰੇਟ ਖਿੱਚ ਕੇ ਹੁੰਦੇ ਆ, ਤੁਹਾਨੂੰ ਪਤਾ ਹੀ ਹੈ ਜੀ ਇਹਦੇ। ਗਿਆਨੀ ਆਪਣਾ ਜੇ ਕਰ ਦੂ ਤਾਂ ਵੱਧ ਹੀ ਕਰ ਦਿੰਦਾ, ਨਹੀਂ ਫਿਰ ਹਿਸਾਬ 'ਚ ਹੀ ਕਰ ਦਿੰਦਾ ਗੱਲ। ਚਲੋ ਜੀ, ਤੋਰ ਲਓ।
ਲਓ ਜੀ, ਇਹ ਦੁੱਧ ਦਿੰਦੀ ਆ ਜੀ?
ਦੁੱਧ ਵੀ ਪਾਈਆ ਕੇ ਦਿੰਦੀ ਆ, ਸ਼ਰਤੀਆਂ ਥਣਾਂ ਦੀ ਸਹੀ ਆ।
ਠੀਕ ਹੈ, ਚੈੱਕ ਚੈੱਕ ਹੁੰਦੀ ਆ?
ਚੈੱਕ ਹੁੰਦੀ ਆ, ਥਣਾਂ ਦੀ ਵੀ ਚੈੱਕ ਹੁੰਦੀ ਆ, ਗੱਭਣ ਦੀ ਵੀ ਗਾਰੰਟੀ ਆ।
ਬਸ ਠੀਕ ਹੈ ਜੀ।
ਸੁੱਖੇ ਡਾਕਟਰ ਦੀ ਕਰੀ ਵੀ ਆ, ਬੀਲੀ ਵਾਲੇ ਦੀ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਹੋ ਜਾਂਦੀ ਅੱਜ ਕੱਲ, ਸਾਰਾ ਕੁਝ ਕਰ ਲੈਂਦਾ ਡਾਕਟਰ ਅੱਜ ਕੱਲ ਲੋਕ ਭਰਾ, ਤੋਰਾ ਤੇਰਾ ਚੈੱਕ ਕਰ ਸਕਦੇ ਆ। ਬਾਈ ਨੇ ਤਾਂ ਅੱਜ ਆਫਰ ਹੀ ਕਰਤਾ ਗੱਭਣ, ਠੀਕ ਹੈ ਜੀ, ਪਰ ਡਰਾਈ ਕੀਤੀ ਐਵੇਂ ਆ, ਤੋਕੜ ਵੀ ਕਹਿ ਸਕਦੇ ਆ, ਗੱਭਣ ਵੀ ਕਹਿ ਸਕਦੇ ਆ, ਪਰ ਇਹ ਕਹਿੰਦੇ।
ਇੱਕ ਗਿਰ ਦੀ ਵੀ ਪਾ ਦੇ, ਤਿੰਨ ਮਹੀਨਿਆਂ ਦੀ ਗੱਭਣ ਆ ਜਾ ਫਿਰ।
ਠੀਕ ਹੈ ਜੀ, ਚਲੋ ਜੀ, ਚਲੋ ਬਈ ਚਾਰ ਨੰਬਰ ਦੱਸੋ ਜੀ।
ਇਹ ਗਿਰ ਦੀ ਬਰੀਡ ਆ ਜੀ।
ਹਾਂਜੀ।
ਕੱਦ ਕਾਠ ਤੁਸੀਂ ਦੇਖ ਲਓ ਬਹੁਤ, ਤਿੰਨ ਮਹੀਨਿਆਂ ਦੀ ਚੈੱਕ ਪਾਸ ਆ ਜੀ।
ਤੁਹਾਡੀ ਚੈੱਕ ਕਰਾਈ, ਅਗਲਾ ਚੈੱਕ ਕਰਾ ਲਈ।
ਹਾਂ, ਜਮਾ ਕਰਾ ਲਈ ਜੀ, ਅੱਜ ਹੀ ਕਰਾਈ ਆ।
ਠੀਕ ਹੈ ਜੀ, ਤੋੜ ਦੋ ਭਰਾ ਨੂੰ ਵੀ ਲੱਗਿਆ ਯਾਰ।
ਤੇ ਤੋਰ ਗਈ ਬਸ ਪੁੱਤ।
ਤੇ ਦੁੱਧੋਂ ਡਰਾਈ ਹੈ ਜੀ?
ਡਰਾਈ ਆ ਜੀ ਇਹ।
ਡਰਾਈ।
ਇਹ ਸੂ ਕੇ ਸਾਲ ਬਣ ਗਈ ਸੀ ਬੈੜ, ਤੇ ਉਹ ਬੰਦੇ ਤੋਂ ਬਣੀ ਨਾ, ਮੈਂ ਲਿਆ, ਆਪਣੇ ਕੋਲ ਕਰਮ ਵਾਲੀ ਉਹਦੀ ਬਣ ਗਈ, ਦੁੱਧੋਂ ਹਟ ਗਈ ਸੀ।
ਅੱਛਾ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਲਓ ਭਰਾ ਗਿਆਰਾਂ ਤੇ ਰੇਟ ਭਰਾ ਖਿੱਚ ਕੇ ਹੀ ਦੱਸ ਦੇ ਵੀ ਅਗਲਾ ਕਹੇ।
ਬਸ ਪੁੱਤਾ ਜਾ,
ਬਸ ਮੋੜ ਦੋ, ਮੋੜ ਦੋ
ਕੋਈ ਨਹੀਂ, ਬਾਹਰ ਕੱਢ ਦਿੰਦੇ ਆ। ਕੱਦ ਕੱਦ ਵਾਲਾ ਹੌਲੀ ਹੌਲੀ ਮੁੜੂਗਾ।
ਤੇ ਬਾਹਰ ਲੈ ਚਲੋ। ਹਾਂ,
ਬਾਹਰ ਦਾ ਸਵਾ ਡੇਢ ਲੱਖ ਵਾਲੀ ਬਣੂਗੀ।
ਲਓ ਜੀ, ਠੀਕ ਆ। ਤੇ ਰੇਟ
ਰੇਟ ਇਹ ਚਾਲੀ ਹਜ਼ਾਰ ਦੀ ਹਾਂ ਨਾ ਦੇਵਾਂਗੇ, ਚੈੱਕ ਗਰੰਟੀ ਨਾ।
ਚੱਕ ਪਾਸ। ਠੀਕ ਗੱਲ ਹੈ ਜੀ। ਗਿਰ ਗਿਰ ਨਸਲ ਦੀ ਮਾਰਕੀਟ
ਹਾਂਜੀ, ਸਵਾ ਲੱਖ ਦੀ ਵਿਕੂ ਤਿਆਰ ਹੋ ਗਈ।
ਤੇ ਮਾੜਾ ਮੂੰਹ ਦਿਖਾ ਦੇ ਮਾੜਾ ਜਿਹਾ। ਲਓ ਭਰਾ, ਗਿਰ ਦਾ ਚੈੱਕ ਕਰ ਸਕਦੇ ਭਰਾ, ਗਿਰ।
ਆ ਜਾ ਪੁੱਤ ਓਏ।
ਠੀਕ ਹੈ ਜੀ, ਲਓ ਜੀ, ਠੀਕ ਹੈ ਜੀ, ਠੀਕ ਹੈ ਭਰਾ। ਆਪਣੇ ਕੋਲ ਚਾਰ ਕੰਮ ਹੀ ਅੱਜ।
ਦੋ ਬੱਸੀਆਂ ਹੋਰ ਆ ਜੀ।
ਚਲ ਦਿਖਾਓ ਵੀ, ਦਿਖਾਓ।
ਬਾਹਰ ਆ ਜੀ।
ਠੀਕ। ਹਾਂਜੀ ਬਾਈ, ਇਹ ਦੱਸੋ ਜੀ ਬੱਸੀ ਦੀ ਜਾਣਕਾਰੀ।
ਇਹ ਬੱਸੀਆਂ ਦੋਨੇ ਮੂੰਹ ਦੀਆਂ ਦੋਂਦੀਆਂ, ਆ ਵੀ ਦੋ ਦੁੱਗੀ ਆ ਜੀ, ਆ ਵੀ ਦੁੱਗੀ ਆ।
ਹਾਂ, ਇਹਦਾ ਦੱਸ ਦਿਓ ਪਹਿਲਾਂ ਜਾਣਕਾਰੀ।
ਇਹਨੇ ਹੀਟ ਕੱਢੀ ਸੀ ਜੀ ਪੰਜ ਸੌ ਪਰਸੋਂ ਚੌਥੇ।
ਅੱਛਾ ਜੀ।
ਮੈਂ ਬਿਜੀ ਸੀ, ਮੈਂ ਟੀਕਾ ਨਹੀਂ ਭਰਾਇਆ, ਮੈਂ ਝੂਠ ਬੋਲਦਾ, ਲਵਾਈ ਨਹੀਂ ਗੀ।
ਠੀਕ ਹੈ ਜੀ, ਠੀਕ ਹੈ ਜੀ। ਹਾਂ,
ਇਹ ਬੱਸੀ ਪੱਚੀ ਹਜ਼ਾਰ ਦੀ ਦੇਵਾਂਗੇ ਬਸ।
ਲਓ ਭਰਾ, ਟੌਪ ਦੀ ਬੱਸੀ ਆ, ਖੇਤ ਕੱਢੀ ਸੀ।
ਪੂਰੀ ਚੰਗੀ ਬਰੀਡ ਆ।
ਠੀਕ ਹੈ ਜੀ,
ਤੇ ਆਹ ਬੱਸੀ ਦਾ ਵੀ ਮੁੱਲ ਪੱਚੀ ਹਜ਼ਾਰ ਆ, ਇੱਕੋ ਜਿਹਾ ਹੀ ਰੇਟ ਆ।
ਠੀਕ ਹੈ ਜੀ। ਅੱਛਾ ਜੀ, ਇਹ ਹਾਂਜੀ, ਇਹ ਗੱਭਣ ਗੁੱਭਣ ਤਾਂ ਨਹੀਂ?
ਬਸ ਜੇ ਜੋੜਾ ਲੈ ਲੂ ਕੋਈ ਪੰਤਾਲੀ ਦਾ ਦੇ ਦਾਂਗੇ। ਨਹੀਂ ਜੀ, ਇਹ ਬੋਲੀਆਂ ਸੀ ਪਰਸੋਂ ਚੌਥੇ ਦੋਨੇ ਹੀ, ਮੈਂ ਬਿਜੀ ਸੀ, ਮੈਥੋਂ ਟੀਕਾ ਨਹੀਂ ਭਰਾਇਆ ਗਿਆ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ,
ਬਿਲਕੁਲ ਖਾਲੀ ਆ, ਦੋ ਦੰਦ ਦਾ, ਮੂੰਹ ਦੀਆਂ ਦੁੱਗੀਆਂ।
ਠੀਕ ਹੈ ਜੀ। ਮਾੜੇ ਦਿਖਾ ਦਿਓ। ਹੋਰ ਤਾਂ ਨਹੀਂ ਬਸ ਇੱਕ ਬਾਹਰੇ ਬੱਸੀ ਖੜੀ ਉਧਰ।
ਬਸ ਜੀ, ਉਹ ਵੀ ਦਿਖਾ ਦਿੰਦੇ ਜੀ।
ਚਲੋ ਚਲੋ।
ਹਾਂਜੀ,
ਲੋ ਭਰਾ, ਬਾਈ ਦਾ ਫਾਰਮ ਦਾ ਕੰਮ ਆ, ਅੱਜ ਥੋੜਾ ਜਿਹਾ ਬਾਈ ਬੀਜੀ ਆ। ਠੀਕ ਹੈ ਜੀ। ਤੇ
ਤਾਂ ਤਾਂ ਬਲਗਾ ਨਾ ਦਿਖਾ।
ਹਾਂਜੀ ਬਾਈ, ਆਹ ਦੱਸੋ ਜੀ ਗਾਂ ਦੀ।
ਇਹਨੂੰ ਜੀ ਨੌਵਾਂ ਮਹੀਨਾ ਬਾਅਦ ਲੱਗ ਗਿਆ।
ਠੀਕ ਹੈ ਜੀ। ਕਿੰਨੇ ਕੁ ਰਹਿ ਗਏ?
ਦਿਨ ਚਾਲੀ ਪੰਤਾਲੀ ਲੈ ਸਕਦੇ, ਵੱਧ ਲੈ ਜਾਂਦੇ ਦਸ ਦਿਨ ਕਈ ਵਾਰੀ।
ਬਸ ਰੇਟ ਇਹੋ ਜਿਹਾ ਕਰੋ ਬਸ ਜਿਹੜਾ ਆ ਕੇ ਮੁੜੇ ਹੀ ਨਾ ਸੱਠ ਹਜ਼ਾਰ ਕਰ ਦੋ।
ਮੁੱਲ ਇਹਦਾ ਸੱਠ ਹਜ਼ਾਰ ਕਰਦੇ ਆ ਜੀ। ਹਾਂਜੀ
ਲੋ ਭਰਾ ਇਹਦਾ।
ਹਾਂਜੀ,
ਠੀਕ ਹੈ ਜੀ। ਇਹਦਾ ਕਿੰਨਾ ਰੇਟ ਦਾ? ਸੱਠ ਹਜ਼ਾਰ।
ਸੱਠ ਹਜ਼ਾਰ ਕਰਦੇ ਜੀ।
ਠੀਕ ਹੈ ਜੀ। ਹਾਂਜੀ, ਦੱਸੋ ਜੀ ਇਹਦਾ ਅਗਲੀ ਦਾ।
ਇਹਦਾ ਡੇਢ ਮਹੀਨਾ ਰਹਿ ਗਿਆ ਜੀ, ਉਹ ਦਸ ਦਿਨ ਵੱਧ ਵੀ ਲੈ ਸਕਦੀ ਹੈ ਜੀ।
ਹਾਂਜੀ, ਠੀਕ ਹੈ ਜੀ।
ਇਹਦਾ ਮੁੱਲ ਤੀਹ ਹਜ਼ਾਰ ਹੈ ਜੀ।
ਇਹਦਾ ਮੁੱਲ ਤੀਹ ਹਜ਼ਾਰ ਹੈ।
ਇਹ ਸਾਹੀਵਾਲ ਚ ਪੈਂਦੀ ਹੈ ਜੀ, ਧੁੰਨੀ ਪੂਰੀ ਆ, ਬਰੀਡ ਵਧੀਆ, ਦੁੱਧ ਦਊਗੀ ਅਠਾਰਾਂ ਉੱਨੀ ਕਿਲੋ ਖੁੱਲਾ ਜੀ।
ਠੀਕ ਹੈ ਜੀ, ਠੀਕ ਹੈ ਜੀ,
ਤੇ ਇੱਕ ਆ ਉਸਰ ਬੱਸੀ ਹੈ ਜੀ ਛੋਟੀ,
ਠੀਕ ਹੈ ਜੀ। ਆਹ ਦਿਖਾ ਦਿਓ ਬੱਸੀ। ਹਾਂਜੀ
ਬੋਦੀ ਵਾਲੀ ਬੱਸੀ ਆ, ਖੀਰੀ ਬੱਸੀ ਬਹੁਤ ਵਧੀਆ ਜੀ ਇਹ ਵੀ।
ਹਾਂਜੀ।
ਇਹਦਾ ਮੁੱਲ ਬਸ ਲੈਣ ਦੇਣ ਹੀ ਸੋਲਾਂ ਹਜ਼ਾਰ ਹੈ ਜੀ।
ਲੋ ਭਰਾ, ਬਿਲਕੁਲ ਸੋਹਣੀ ਹੈ, ਦੇਖ ਸਕਦੇ ਭਰਾ, ਦੇਖ ਸਕਦੇ ਸੋਲਾਂ ਹਜ਼ਾਰ। ਬਾਈ ਨੇ ਬਿਲਕੁਲ ਖਿੱਚ ਕੇ ਰੇਟ ਦੱਸਿਆ ਜੀ ਨੇ, ਸਾਂਭਣੀਆਂ ਪਾਲਣੀਆਂ ਬਹੁਤ ਵਧੀਆ।
ਇੱਕ ਮਹੀਨੇ ਨੂੰ ਟੀਕਾ ਲੈ ਲੂ ਜੀ, ਜੇ ਮਹੀਨਾ ਦੱਬ ਕੇ ਸਾਂਭਗੇ।
ਠੀਕ ਹੈ ਜੀ, ਠੀਕ ਹੈ ਜੀ। ਲੋ ਭਰਾ, ਬਾਈ ਨਾਲ ਜਰੂਰ ਕਨੈਕਟ ਕਰਿਓ। ਠੀਕ ਹੈ ਜੀ। ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪਿਆ ਬਰਨਾਲਾ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay, bye.